ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਸਰਵਨ ਕਰਦੇ ਹਾਂ ਗਿਆਨੀ ਪਿੰਦਰਪਾਲ ਜੀ ਦੀ ਕਥਾ ਵਿਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਵਿੱਚ ਨਾਮ ਦਾ ਵਪਾਰੀ ਨਾਮ ਧਨ ਨੂੰ ਸੰਗ੍ਰਹਿ ਕਰਨ ਵਾਲਾ ਇਤਨਾ ਕੁ ਆਤਮਿਕ ਸ਼ਿਖਰ ਤੇ ਪਹੁੰਚ ਜਾਂਦਾ ਹੈ ਉਦੇ ਸਾਹਮਣੇ ਜੇ ਪਹਾੜਾ ਜਿੱਡੇ ਦੌਲਤ ਦੇ ਅੰਬਾਰ ਵੀ ਲੱਗੇ ਹੋਣ ਪਰਮਾਤਮਾ ਦੀ ਸਿਫਤ ਕਰਨ ਵਾਲਾ ਉਹਨਾਂ ਪਹਾੜਾ ਜਿੱਡੇ ਦੌਲਤ ਦੇ ਅੰਬਾਰ ਢੇਰਾਂ ਨੂੰ ਵੀ ਕੇਵਲ ਤੁਛ ਸਮਝਦਾ ਹੈ ਅਸੀਂ ਜਪਜੀਤ ਸਾਹਿਬ ਦੀ ਇੱਕ ਪੌੜੀ ਪੜ੍ਹਦੇ ਹਾਂ ਉਹ ਪੌੜੀ ਦਾ ਪਾਠ ਹੈ ਸਾਲਾਹੀ ਸਾਲਾਖੇ ਇਹਦੇ ਅਰਥ ਇੱਕ ਵਾਰ ਇੱਥੇ ਕੀਤੇ ਨੇ ਪਰ ਫਿਰ ਵੀ ਮੈਂ ਰਿਪੀਟ ਕਰਾਂਗਾ ਸਾਲਾਹੀ ਸਾਲਾਹੇ ਸਲਾਉਣ ਜੋਗ ਪਰਮਾਤਮਾ ਦੀ ਸਿਫਤ ਸਲਾਹ ਕਰੀਏ ਕਿਉਂਕਿ ਉਹ ਹੈਈ ਸੌਣ ਜੀ ਲੋਕ ਕਿਉਂਕਿ ਕਈ ਬੰਦੇ ਸੰਸਾਰ ਵਿੱਚ ਐਸੇ ਨੇ ਕਿ ਜਿਹੜੇ ਸਲਾਉਣ ਜੋਗ ਨਹੀਂ ਪਰ ਲੋਕ ਉਹਨਾਂ ਦੀ ਪ੍ਰਭਤਾ ਉਹਨਾਂ ਦੇ ਭਾਰ ਰਾਜ ਭਾਗ ਨੂੰ ਦੇਖ ਕੇ ਝੂਠੀ ਸਲਾਹਤਾ ਕਰੀ ਜਾਂਦੇ ਆ ਪਰ ਪਰਮ ਬ੍ਰਹਮ ਪਰਮੇਸ਼ਵਰ ਉਹ ਸਲਾਉਣ ਜੋਗ ਸਾਲਾਹੀ ਸਾਲਾਹੀ ਪਰ ਸਲੋਤਾ ਦਾ ਅਰਥ ਇਹ ਨਹੀਂ ਕਿ ਪਰਮਾਤਮਾ ਦੀ ਸਿਫਤ ਕਰਕੇ ਪ੍ਰਭੂ ਦੇ ਗੁਣ ਗਾ ਕੇ ਉਹਦਾ ਸਿਮਰਨ ਕਰਕੇ ਉਸ ਸਲੌਣ ਵਾਲੇ ਪਰਮਾਤਮਾ ਦਾ ਅੰਤ ਕਿਸੇ ਭਾ ਲੈਣਾ ਹੈ ਸਤਿਗੁਰੂ ਬਚਨ ਕਰਦੇ ਆ ਆ ਬਾਰਿਸ਼ ਦੇ ਦਿਨ ਚੱਲ ਰਹੇ ਆ ਤੁਸੀਂ ਦੇਖਦੇ ਹੋ ਪਹਾੜਾਂ ਤੇ ਬਾਰਿਸ਼ ਹੋਵੇ ਨਦੀਆਂ ਤੇ ਨਾਲੇ ਉਫਾਨ ਵਿੱਚ ਆਏ ਪਾਣੀ ਜਿਹੜਾ ਉਹਦੀਆਂ ਕਾਂਗਾ ਉੱਠੀਆਂ ਨੇ ਉਹ ਸਾਰਾ ਪਾਣੀ ਤੇਜ਼ੀ ਨਾਲ ਦੌੜਿਆ ਜਾ ਰਿਹਾ ਹੈ ਪਰ ਜਦੋਂ ਇਹ ਪਾਣੀ ਸਮੁੰਦਰ ਵਿੱਚ ਜਾ ਕੇ ਸਮਾਏਗਾ ਕਿਸੇ ਨੂੰ ਪਤਾ ਨਹੀਂ ਲੱਗਣਾ ਇਹ ਉਤਰਾੰਚਲ ਦੀਆਂ ਪਹਾੜੀਆਂ ਚੋਂ ਆਇਆ ਹੈ ਇਹ ਪੰਜਾਬ ਦੀ ਧਰਤੀ ਚੋਂ ਨਿਕਲ ਕੇ ਆਇਆ ਹੈ ਜਾਂ ਗੁਜਰਾਤ ਦੀ ਨਰਮਦਾ ਵਿੱਚੋਂ ਕਿਤੋਂ ਆਇਆ ਹੈ ਜਾਂ ਇਹ ਗੰਗੋਤਰੀ ਗੰਗਾ ਦੇ ਵਿੱਚ ਮਿਲ ਕੇ ਆਇਆ ਜਿੰਨੀ ਦੇਰ ਤੱਕ ਪਾਣੀ ਸਮੁੰਦਰ ਵਿੱਚ ਅਪੇਧ ਨਹੀਂ ਹੁੰਦਾ ਉਨੀ ਦੇਰ ਤੱਕ ਨਦੀਆਂ ਦੇ ਥਾਵਾਂ ਨਾਲ ਨਾ ਨੇ ਪਰ ਜਦੋਂ ਸਮੁੰਦਰ ਵਿੱਚ ਪਾਣੀ ਲੀਨ ਹੋ ਜਾਏ ਅਪੇਦ ਹੋ ਜਾਏ ਮਿਲ ਜਾਏ ਸਮੁੰਦਰ ਦੀਆਂ ਲਹਿਰਾਂ ਤਾਂ ਕਦੀ ਨਹੀਂ ਕਹਿੰਦੀਆਂ ਕਿ ਆਹ ਜਿਹੜੀ ਲਹਿਰ ਉੱਠੀ ਏ ਮੇਰੇ ਵਿੱਚੋਂ ਇਹ ਗੰਗਾ ਦੇ ਪਾਣੀ ਦੀ ਹੈ ਇਹ ਜਿਹੜੀ ਲਹਿਰ ਉੱਠੀ ਏ ਸਤਲੁਜ ਦੇ ਪਾਣੀ ਦੀ ਹੈ ਇਹ ਜਿਹੜੀ ਤਰੰਗ ਪੈਦਾ ਹੋਈ ਏ ਇਹ ਤਾਂ ਦਜਲਾ ਦਰਿਆ ਦੀ ਹੈ ਕਦੀ ਨਹੀਂ ਸਮੁੰਦਰ ਦੇ ਪਾਣੀ ਦੀਆਂ ਲਹਿਰਾਂ ਨੇ ਨਹੀਂ ਦੱਸਿਆ ਕਿਉਂਕਿ ਜਿਹੜਾ ਪਾਣੀ ਇੱਕ ਵਾਰੀ ਅਸਗਾਹ ਸਮੁੰਦਰ ਵਿੱਚ ਅਪੇਦ ਹੋ ਜਾਏ ਉਹਦਾ ਖੀਰੂਪ ਬਣ ਜਾਂਦਾ ਹੈ ਗੁਰਮਖੋ ਸੱਚ ਇਹ ਵੇ ਨਦੀਆਂ ਤੇ ਨਾਲੇ ਤੇਜ਼ੀ ਨਾਲ ਚੱਲਣ ਇਹ ਸਮੁੰਦਰ ਤੱਕ ਪਹੁੰਚਦੇ ਨੇ ਜਦੋਂ ਆਪਾਂ ਸੰਗਤ ਕੀਰਤਨ ਬਾਣੀ ਪਾਠ ਗੁਣ ਗਾਉਂਦੇ ਆ ਇਹ ਸਾਡੀ ਜ਼ਿੰਦਗੀ ਦੀ ਨਦੀ ਦਾ ਪ੍ਰਵਾਹ ਹੈ ਤੇ ਜਿਹਦਾ ਪ੍ਰਵਾਹ ਅਕਾਲਪੁਰਖ ਸਮੁੰਦਰ ਵੀ ਸਮਾਜ ਐ ਸਮਾਏ ਕੋਈ ਦੀ ਕਿਹੜੀ ਜਾਤ ਕਿਹੜੀ ਗੋਤ ਕਿਹੜਾ ਮذਬੂੰਦਾ ਹੈ ਹੈ ਭਾਵੇਂ ਸ਼ਬਦ ਥੋੜਾ ਜਾ ਔਖਾ ਜਾ ਲੱਗੇਗਾ ਅਪੇਲਤਾ ਵਾਲੇ ਦਾ ਕੀ ਨਾਂਖੇ ਸਤਿਗੁਰੂ ਨੇ ਸ਼ਬਦ ਵਰਤਿਆ ਸਾ ਲਾਖੀ ਸਾ ਲਾਖੇ ਇਤੀ ਸੁਰਤ ਨ ਪਾਈਆ ਨਦੀਆਂ ਅਤੈ ਵਾਹ ਵਾਹ ਦਾ ਅਰਥ ਵਾੜੇ ਨਾਲੇ ਪਾਣੀ ਦੇ ਚੋਜ ਨੂੰ ਕਹਿੰਦੇ ਆ ਨਦੀਆਂ ਅਤੈ ਵਾਹ ਪਵੇਂ ਸਮੁੰਦ ਜਦੋਂ ਇਹ ਨਦੀਆਂ ਨਾਲੇ ਸਮੁੰਦਰ ਵਿੱਚ ਜਾ ਡਿੱਗੇ ਮਿਲ ਗਏ ਨਾ ਜਾਣੀਏ ਉਹਨਾਂ ਮਿਲਿਆਂ ਕੋਿਆਂ ਦੀ ਵੱਖਰੀ ਪਹਿਚਾਣ ਕੌਣ ਕਰੇਗਾ ਉੱਥੇ ਪਹਿਚਾਣ ਨਹੀਂ ਮਹਾਰਾਜ ਕਹਿੰਨੇ ਪਵੇਂ ਸਮੁੰਦ ਨਾ ਜਾਣੀਏ ਹੁਣ ਅਗਲੀ ਗੱਲ ਧਿਆਨ ਨਾਲ ਸੁਣਿਓ ਤਰਵੰਤ ਕਿਹੜਾ ਜਿਹੜਾ ਨਾਮ ਚ ਅਗਲੇ ਬਚਨ ਨੇ ਕਿ ਪਵੇਂ ਸਮੁੰਦ ਨਾ ਜਾਣੀਏ ਸਮੁੰਦ ਸ਼ਾਹਾਂ ਸੁਲਤਾਨ ਇਹ ਇਹਦੇ ਅਰਥ ਥੋੜੇ ਜਿਹਾ ਪਿਛਲੀ ਤੋਕ ਨਾਲ ਵੱਖਰੇ ਹੋ ਜਾਣੇ ਕਿਉਂਕਿ ਤੇ ਸਮੁੰਦ ਲਫ਼ਜ਼ ਪਹਿਲਾਂ ਵੀ ਆਇਆ ਪਵੇਂ ਸਮੁੰਦ ਨਾ ਜਾਣੀ ਉਹ ਅਪੇਦਤਾ ਦਾ ਸੂਚਕ ਹੈ ਇੱਥੇ ਜਿਹੜਾ ਵਚਨ ਆਇਆ ਕਿ ਸਮੁੰਦ ਸ਼ਾਹ ਸੁਲਤਾਨ ਜਿੰਨਾ ਸਮੁੰਦਰ ਦਾ ਪਾਣੀ ਗਹਿਰਾ ਹੈ ਜਿੰਨੀ ਬਹਤਾਤ ਵਿੱਚ ਸਮੁੰਦਰ ਦਾ ਖਜ਼ਾਨਾ ਹੈ ਸੱਚ ਐਵੇਂ ਕਿ ਸਮੁੰਦਰ ਵਿੱਚ ਜਿੰਨਾ ਵੀ ਤਹਿ ਵਿੱਚ ਖਜ਼ਾਨਾ ਪਿਆ ਹੈ ਜੇ ਕੋਈ ਬੰਦਾ ਸਮੁੰਦਰ ਵਰਗੇ ਖਜ਼ਾਨੇ ਦਾ ਵੀ ਸ਼ਾਹ ਬਣ ਜਾਏ ਉਹਦਾ ਸੁਲਤਾਨ ਉਹਦਾ ਮਾਲਕ ਬਣ ਜਾਏ ਅਗਲਾ ਬਚਨ ਮਹਾਰਾਜ ਕਹਿੰਦੇ ਸਮੁੰਦ ਸ਼ਾਹ ਸੁਲਤਾਨ ਅਗਲੇ ਬਚਨ ਨੇ ਗਿਰਹਾ ਗਿਰ ਦਾ ਅਰਥ ਪਹਾੜ ਗਿਰਹਾ ਬਹੁਵਚਨ ਪਹਾੜਾਂ ਜਿੰਨਾ ਗਿਰਹਾ ਸੇਤੀ ਮਾਲ ਤਨ ਜਿੰਨੇ ਪਹਾੜ ਨੇ ਸੱਚ ਇਹ ਵੇ ਸਾਰੇ ਪਹਾੜ ਜਿਹੜੇ ਨੇ ਉਹਨਾਂ ਦੇ ਖਜ਼ਾਨੇ ਮਾਲ ਤਨ ਉਹਨਾਂ ਦਾ ਮਾਲਕ ਕੋਈ ਬਣ ਜਾਏ ਪਰ ਸਹਿਬ ਕਹਿੰਦੇ ਇਹਨਾਂ ਦੀ ਕੀਮਤ ਕੀ ਹੈ ਜੀ ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ ਮਾਲ ਤਨ ਕੀੜੀ ਤੋਲਣਾ ਕੋਵਣੀ ਜੇ ਤਿਸ ਮਨੋਂ ਨਾ ਵਿਸਰੇ ਕਈ ਸੱਜਣ ਦੇ ਅਰਥ ਕਰਦੇ ਆ ਕੀੜੀ ਤੋਲ ਨਾ ਹੋਵਣੀ ਉਹ ਇੰਨੇ ਖਜ਼ਾਨਿਆਂ ਨੂੰ ਕੀੜੀ ਦੇ ਬਰਾਬਰ ਵੀ ਨਹੀਂ ਜਾਣਦਾ ਜੇ ਤਿਸ ਮਨੋਂ ਨਾ ਵਿਸਰੇ ਜਿਸ ਦੇ ਮਨ ਵਿੱਚੋਂ ਪਰਮਾਤਮਾ ਵਹਿਗੁਰੂ ਜੀ ਦੀ ਯਾਦ ਨਾ ਵਿਸਰੇ ਉਹਦੇ ਸਾਹਮਣੇ ਕੀੜੀ ਦੀ ਤਰਾ ਤੁਸ਼ ਪਰ ਅਰਥਾਂ ਦਾ ਕੋਈ ਥਾਂ ਨਹੀਂ ਇਹ ਗੁਰਮੁਖ ਅਰਥ ਕੀਤੇ ਨੇ ਕਿ ਕੀੜੀ ਤੋਲਣਾ ਹੋਵਣੀ ਜੇ ਤਿਸ ਮਨੋਂ ਨਾ ਵਿਸਰੇ ਨਿਮਰਤਾ ਕੀੜੀ ਨਿਮਰਤਾ ਦੀ ਸੂਚਕ ਹੈ ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ 'ਚ ਪੜ੍ਹਨੇ ਖਾਂ ਕਿ ਖਰਖੇ ਖਾਂਡ ਰੇਤ ਮੈਂ ਵਿਖਰੀ ਖਾਤੀ ਚੁਨੀ ਨਾ ਜਾਏ ਕਹੋ ਕਬੀਰ ਗੁਰ ਭਲੀ ਬਜਾਈ ਕੀਟੀ ਹੋਇ ਕੈ ਖਾਏ ਇਹ ਦੋਵਰੀ ਸ਼ਲੋਕ ਹੁੰਦਾ ਹੈ ਮਹਾਰਾਜ ਜੀ ਦਾ ਇੱਕ ਬਚਨ ਹੋਰ ਵੀ ਆਉਂਦਾ ਹੈ ਕੀਟ ਹਸਤੀ ਜੀਤਾ ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ ਪਰਮਾਤਮਾ ਦੀ ਭਗਤੀ ਐਸੀ ਕੀੜੀ ਨੇ ਹੱਥੋਂ ਨੂੰ ਜੁੱਤ ਲਿਆ ਇਥੇ ਕੀੜੀ ਤੋਂ ਭਾਵ ਨਿਮਰਤਾ ਦਾ ਸੂਚਕ ਹੈ ਇੱਕ ਪ੍ਰਤੀਕ ਹੈ ਕੀੜੀ ਨਿਮਰਤਾ ਚ ਰਹਿਣ ਵਾਲੀ ਹਜ਼ੂਰ ਨੇ ਇੱਥੇ ਕਿਹਾ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋਂ ਉਹ ਨਾ ਵਿਸਰੇ ਜਿਹੜੇ ਪਦਾਰਥਾਂ ਵਿੱਚ ਖਚਤ ਲੋਕ ਨੇ ਉਹ ਬੰਦਗੀ ਕਰਨ ਵਾਲੇ ਨੂੰ ਕੀੜਿਆਂ ਦੇ ਤੁਲ ਜਾਣਦੇ ਨੇ ਪਰ ਜਿਹੜਾ ਕੀੜੀ ਦੀ ਤਰ੍ਹਾਂ ਨਿਮਰਤਾ ਵਿੱਚ ਰਹਿੰਦਾ ਹੈ ਜੇ ਉਹਦੇ ਅੰਦਰੋਂ ਪਰਮਾਤਮਾ ਨਾ ਵਿਸਰੇ ਇਹ ਸਮੁੰਦਰਾਂ ਦੇ ਖਜ਼ਾਨੇ ਪਹਾੜਾਂ ਦੀ ਦੌਲਤ ਉਸ ਕੀੜੀ ਜਿੰਨੀ ਵੀ ਕੀਮਤ ਨਹੀਂ ਪਾ ਸਕਦੀ ਕਿਉਂਕਿ ਉਹ ਨਿਮਰਤਾ ਵਿੱਚ ਹੈ ਹੁਣ ਬੇਨਤੀ ਕਰਾਂ ਇੱਕ ਪਾਸੇ ਇੰਨੇ ਖਜ਼ਾਨੇ ਨੇ ਪਰ ਇਨ੍ਹਾਂ ਖਜ਼ਾਨਿਆਂ ਵਾਲਾ ਤੇ ਨਹੀਂ ਕਹਿੰਦਾ ਮੈਂ ਧਨਵੰਤ ਖਾਂ ਦਾਸ ਇੱਕ ਬੇਨਤੀ ਕਰੇ ਗੁਰਮਖੋ ਅਸੀਂ ਅੱਗੇ ਤੁਰਨੇ ਗੁਰਬਾਣੀ 바ਰੇ ਮੈਂ ਤਾਂ ਥੋੜਾ ਜਿਹਾ ਇਹ ਭੂਮਿਕਾ ਚਰਜ ਕੀਤੀ ਬਾਣੀ ਨਾਮ ਵਿੱਚ ਪ੍ਰਗਟ ਹੋਈ ਨਾਮ ਵੀ ਜੁੜੀ ਕੋਈ ਸੁਰਤ ਵਿੱਚੋਂ ਬਾਣੀ ਦਾ ਪ੍ਰਗਾਸ ਹੋਇਆ ਹੈ ਇਸ ਕਰਕੇ ਅਰਜ਼ ਕਰਾਂ ਦੁਨੀਆ ਦੇ ਕਿਸੇ ਖਜ਼ਾਨੇ ਦਾ ਬੰਦੇ ਨੂੰ ਪਤਾ ਲੱਗ ਜਾਏ ਸਮਝ ਪਹ ਜਾਏ ਵੀ ਮੇਰੇ ਬਜ਼ੁਰਗ ਦਾ ਖਜ਼ਾਨਾ ਪਿਆ ਮੇਰੀ ਵਿਰਾਸਤ ਹੈ ਉਹ ਕਾਗਜ਼ ਇਕੱਠੇ ਕਰਦਾ ਹੈ ਉਹ ਫਿਰ ਵਕੀਲ ਇਕੱਠੇ ਕਰੇਗਾ ਕੋਰਟ ਵੀ ਜਾਏਗਾ ਕੇਸ ਲੜੇਗਾ ਕਈ ਸਾਲ ਉਹ ਲੜ ਲੜ ਕੇ ਸਿੱਧ ਕਰਦਾ ਹੈ ਇਹ ਵਿਰਾਸਤ ਤੇ ਹੈਰੀਟੇਜ ਇਹ ਖਜ਼ਾਨਾ ਮੇਰੇ ਪੂਰਵਜਾਂ ਦਾ ਹੈ ਕਾਨੂੰਨਨ ਲੜਾਈ ਲੜ ਲੜ ਕੇ ਉਹਨੂੰ ਮਿਲਦਾ ਹੈ ਪਿਆਰਿਓ ਚੇਤੇ ਰੱਖਿਓ ਗੁਰੂ ਗ੍ਰੰਥ ਸਾਹਿਬ ਮਨੁੱਖ ਦੀ ਉਹ ਵਿਰਾਸਤ ਹੈ ਕਿਸੇ ਵਕੀਲ ਨੂੰ ਲਿਆ ਕੇ ਕੇਸ ਲੜਨ ਦੀ ਲੋੜ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠ ਕੇ ਬਾਣੀ ਪੜੋ ਸੱਚੇ ਵੇ ਜਿਹੜਾ ਪੜਨ ਵਾਲਾ ਹੋਵੇਗਾ ਖਜ਼ਾਨਾ ਉਹਦੇ ਅੰਦਰ ਹੀ ਵੱਜ ਜਾਏਗਾ ਇਹਦੇ ਕਿਤੇ ਲੜਾਈ ਦੀ ਤਾਂ ਲੋੜ ਹੀ ਨਹੀਂ ਇਹਦੇ ਲਈ ਇਹ ਕੇਵਲ ਸਿੱਖਾਂ ਦੀ ਵਿਰਾਸਤ ਨਹੀਂ ਵਹਿਗੁਰੂ ਬਖਸ਼ ਦੇ ਆਜੇ ਅਸੀਂ ਸਾਰੇ ਕਹਿੰਨੇ ਸਿੱਖਾਂ ਦਾ ਗੁਰੂ ਨਹੀਂ ਪਿਆਰਿਓ ਗੁਰੂ ਗ੍ਰੰਥ ਸਾਹਿਬ ਹਰ ਆਤਮਾ ਦੀ ਵਿਰਾਸਤ ਹੈ ਉਦੇ ਸਰੀਰ ਨੂੰ ਕੋਈ ਮੁਸਲਮਾਨ ਕਹੇ ਉਹਦੇ ਸਰੀਰ ਨੂੰ ਕੋਈ ਹਿੰਦੂ ਕਹੇ ਗੁਰੂ ਸਾਹਿਬ ਨੇ ਫੈਸਲਾ ਕਰ ਦਿੱਤਾ ਕਿ ਕੋਈ ਵੀ ਇਨਸਾਨ ਇਹ ਪੜੇਗਾ ਗਾਏਗਾ ਅੱਗੇ ਮੈਂ ਬੇਨਤੀ ਕਰਨਾ ਹੁਣ ਤਨਵੰਤ ਜਿਹੜਾ ਹੈ ਉਹਦੇ ਸਾਹਮਣੇ ਸੱਚੇ ਵੇ ਗ੍ਰਹਾਂ ਸੇਤੀ ਮਾਲ ਧਨ ਦੀ ਕੋਈ ਕੀਮਤ ਨਹੀਂ ਇੱਕ ਹੋਰ ਬਚਨ ਮੈਂ ਆਪਨਾ ਸਾਂਝਾ ਕਰਦੇ ਆਂ ਅਕਸਰ ਅਸੀਂ ਲੋਕ ਸ਼ਰਮ ਧਰਮ بڑا ਸ਼ਬਦ ਵਰਤਨੇ ਮੇਰੀ ਸੰਸਾਰ ਵਿੱਚ ਲਾਜ ਰਹਿ ਜਾਏ ਦੌਲਤ ਨਾਲ ਕਦੀ ਸ਼ਰਮਾ ਰਹਿੰਦੀਆਂ ਦੇਖੀਆਂ ਨੇ ਕੀ ਰੁਪਈਏ ਦੇ ਨਾਲ ਕਦੀ ਧਰਮ ਕਮੀਂਦੇ ਦੱਸੇ ਨੇ ਫਿਰ ਬੇਨਤੀ ਸੁਣਿਓ ਜੇ ਅਸੀਂ ਕਹੀਏ ਵੀ ਦੌਲਤ ਨਾਲ ਇੱਜ਼ਤ ਰਹਿੰਦੀ ਏ ਇੱਥੇ ਅਰਬਾਂ ਖਰਬਾਂ ਪਤੀ ਬੰਦੇ ਨੇ ਜਿਨ੍ਹਾਂ ਨੂੰ ਪੈਸੇ ਦਾ ਪਤਾ ਹੀ ਕੋਈ ਨਹੀਂ ਕਿੰਨਾ ਕੁ ਧੁਰਤਾਜ ਕਹੇ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਉਹ ਕਲਪਦੇ ਨੇ ਰੁਪਈਏ ਨਾਲ ਵੀ ਇੱਜ਼ਤਾਂ ਨਹੀਂ ਬਚਦੀਆਂ ਹੁੰਦੀਆਂ ਜੇ ਪ੍ਰਮਾਤਮਾ ਕਿਰਪਾ ਨਾ ਕਰੇ ਇੱਥੇ ਵੱਡੇ ਵੱਡੇ ਦੌਲਤ ਵਾਲੇ ਸਲਾਖਾਂ ਪਿੱਛੇ ਰੋਲਦੇ ਪਏ ਪੈਸੇ ਨਾਲ ਲੋਕ ਕਹਿੰਦੇ ਆ ਸ਼ਰਮ ਧਰਮ ਰਹਿੰਦਾ ਹੈ ਗੁਰੂ ਨਾਨਕ ਸਾਹਿਬ ਦਾ ਇੱਕ ਵਚਨ ਹੈ ਮੈਂ ਉਸੇ ਤੱਕ ਤੇ ਜੇ ਰੁਕਿਆ ਜੀ ਖੰਮ ਧਨਵੰਤ ਭਾਗਤ ਸਚਨਾ ਗੁਰੂ ਸਾਹਿਬ ਦਾ ਵਚਨ ਹੈ ਕਿ ਸ਼ਰਮ ਧਰਮ ਦੋ ਨਾਨਕਾ ਜੇ ਧਨ ਪੱਲੈ ਪਾਏ ਇਹ ਸ਼ਲੋਕ ਹੈ ਤੇਰੀ ਸ਼ਰਮ ਵੀ ਤੇਰਾ ਧਰਮ ਵੀ ਸਭ ਕੁਝ ਕਾਇਮ ਰਹੇਗਾ ਜੇ ਤੇਰੇ ਕੋਲ ਸਤਨਾਮ ਵੈਗੁਰੂ ਤੇਰੇ ਕੋਲ ਰੋਹਾਨੀਅਤ ਦਾ ਨਾਮ ਤੁਨ ਹੋਵੇਗਾ ਤੇਰੀ ਇੱਜ਼ਤ ਵੀ ਖੈਂ ਬੰਦਗੀ ਕਰਨ ਵਾਲੇ ਦੀ ਪਤਪ ਰੋਕ ਰੋਲ ਸਕਦਾ ਹੈ ਜੀ ਤੁਸੀਂ ਮੈਨੂੰ ਦੱਸੋ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੇ ਬੜੇ ਸ਼ਬਦ ਨੇ ਕੀ ਪਰਮਾਤਮਾ ਦੇ ਇਬਾਦਤ ਕਰਨ ਵਾਲੇ ਨੂੰ ਲੋਕਾਂ અપਮਾਨਤ ਨਹੀਂ ਕੀਤਾ ਦੂਰ ਨਾ ਜਾਓ ਅਸੀਂ ਆਪਣੇ ਬਾਬਾ ਜੀ ਆਦ ਗੁਰੂ ਨਾਨਕ ਸਾਹਿਬ ਤੋਂ ਕੁਛ ਹੀ ਇੱਥੋਂ ਤੱਕ અપਮਾਨਤ ਸ਼ਬਦਾਵਲੀ ਵਰਤ ਨਹੀਂ ਜਨਮ ਸਾਖੀਆਂ ਕੀ ਸ਼ਬਦ ਵਰਤੀਆਂ ਨੇ ਕੁਰਾਇਆ ਰਾਹ ਤੋ ਕੁੱਥਾ ਹੋਇਆ ਕਹਿੰਦੇ ਸਨ ਇਹ ਤਾਂ ਕੁਰਾਇਆ ਹੈ ਇਹਨੂੰ ਰਾਹ ਦੀ ਸਮਝ ਕੋਈ ਨਹੀਂ ਪਰ ਉਹ ਇਹ ਤਾਂ ਜਨਮ ਸਾਖੀ ਵਾਲੇ ਨੇ ਪਿਆ ਪਰ ਗੁਰੂ ਸਾਹਿਬ ਨੇ ਖੁਦ ਕਿਹਾ ਕੋਈ ਆਖ ਹੈ ਭੂਤ ਨਾ ਕੋ ਕਹੇ ਬੇਤਾਲਾ ਕੋਈ ਆਖ ਹੈ ਆਦਮੀ ਨਾਨਕ ਵਿਚਾਰ ਇਹ અપਮਾਨਜਨਕ ਸ਼ਬਦਾਵਲੀ ਕੋਈ ਸਤਕਾਰਤ ਨਹੀਂ ਭੂਤ ਕਹਿ ਦੇਣਾ ਬੇਤਾਲ ਦਾ ਅਰਥ ਹੈ ਜ਼ਿੰਦਗੀ ਦੇ ਤਾਲ ਤੋਂ ਖੁੰਝ ਗਿਆ ਹੈ ਇਹ ਤਾਂ ਸ਼ਦਾਈ ਜਿਹਾ ਬੰਦਾ ਹੈ ਮੈਂ ਬੇਨਤੀ ਕਰਾਂ ਇਹ ਹਜ਼ੂਰ ਦੇ ਮੂੰਹ ਤੇ ਲੋਕਾਂ ਨੇ ਸ਼ਬਦਾਵਲੀ ਵਰਤੀ ਪਰ ਕੀ ਇਸ ਸ਼ਬਦਾਵਲੀ ਨਾਲ ਗੁਰਦੇਵ ਦੀ ਪਤ ਨੂੰ ਕੋਈ ਮਿੱਟੀ ਚ ਰੋਲ ਸਕਿਆ ਹੈ ਸਵਾਲ ਹੀ ਨਹੀਂ ਪੈਦਾ ਹੁੰਦਾ ਜੇ ਕਿਸੇ ਨੇ ਭੂਤ ਕਿਹਾ ਬੇਤਾਲ ਕਿ ਕਿਸੇ ਨੇ ਸ਼ਦਾਈ ਸ਼ਬਦ ਵਰਤਿਆ ਪਰ ਉਸੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇੰਨੀ ਕੋ ਉਪਮਾ ਕੀਤੀ ਗਈ ਕਿ ਗੁਰੂ ਅਰਜਨ ਸਾਹਿਬ ਜੈਸੇ ਮਹਾਂਪੁਰਖ ਸਤਗੁਰੂ ਨੇ ਕਿਹਾ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਮੇਰੀ ਬੇਨਤੀ ਹੈ ਪੈਸੇ ਨਾਲ ਲੱਜਿਆ ਨਹੀਂ ਰਹਿੰਦੀ ਹੁੰਦੀ ਧਰਮ ਪੈਸੇ ਨਾਲ ਨਹੀਂ ਕੇਵਲ ਕਮਾਇਆ ਜਾਂਦਾ ਠੀਕ ਐਸੀ ਕਹਿੰਦੇ ਆ ਪੈਸਾ ਜ਼ਰੂਰਤ ਤੇ ਮੈਂ ਸੁਭਾ ਵੀ ਕਹਾ ਮੇਰੀ ਵੀ ਜ਼ਰੂਰਤ ਤੁਹਾਡੀ ਵੀ ਜ਼ਰੂਰਤ ਸਾਂ ਬੰਦੀ ਜਿਹੜਾ ਜਿਸ ਨੂੰ ਢਿੱਡ ਲਾਇਆ ਰੱਬ ਨੇ ਉਹਨੂੰ ਮਾਇਆ ਲੱਗੀ ਜਿਸ ਨੂੰ ਉਧਰ ਖੈ ਉਹਨੂੰ ਮਾਇਆ ਆਖੇ ਪਰ ਮੇਰੀ ਇੱਕ ਬੇਨਤੀ ਹੈ ਦੌਲਤ ਨਾਲ ਨਹੀਂ ਜਈ ਇਸ ਤਰ੍ਹਾਂ ਰਹਿੰਦੀਆਂ ਖੁੰਦੀਆਂ ਦੌਲਤ ਨਾਲ ਧਰਮ ਨਹੀਂ ਰਹਿੰਦੇ ਜੇ ਕਹੀਏ ਜੀ ਅਸੀਂ ਆਈ ਤਾਂ ਮੈਂ ਪਿਛਲੇ ਦਿਨ ਗੁਰਤਾ ਬੈਠਿਆ ਇਹ ਕਰਜ਼ ਕੀਤੀ ਸੀ ਅਕਲ ਧੰਮ ਬਣਾਏ ਨੇ ਆਪਣੇ ਆਪਣੇ ਆਪਣੀ ਅਕਲ ਚੋਂ ਧਰਮ ਦੀ ਡੈਫੀਨੇਸ਼ਨ ਕਢਨੇ ਪੈਂ ਚਲੋ ਜੀ ਮੈਂ ਕਿਸੇ ਬੰਦੇ ਦੀ ਠੱਗੀ ਮਾਰੀ ਏ ਤੇ ਮਾਰੇ ਜਿੰਨੇ ਬਚ ਗਏ ਨਾ ਮੈਂ ਇੰਨੇ ਰੁਪਏ ਤੇਰੀ ਗੋਲਗ ਵਿੱਚ ਪਾ ਜਾਗਾ ਗੁਰੂ ਰਾਮਦਾਸ ਇਹ ਅਕਲ ਧਰਮ ਹੈ ਨਾ ਸੱਚੇ ਵੇ ਮੈਨੂੰ ਇੰਨੇ ਰੁਪਈਏ ਚੋ ਬਚ ਗਏ ਹੈ ਠੱਗੀ ਬੇਈਮਾਨੀ ਇਹਦਾ ਮਤਲਬ ਰੱਬ ਤੋਂ ਤੇ ਗੁਰੂ ਤੋਂ ਵੱਡਾ ਰਿਸ਼ਤ ਖੋਰ ਹੋਵੇਗਾ ਕਿਹੜਾ ਜਿੰਨੂੰ ਲੋਕ ਇਹ ਰੁਪਈਏ ਨਾਲ ਰਜਾਣਾ ਚਾਹੁੰਦੇ ਮੈਂ ਇੱਕ ਵਾਰ ਅਰਜ਼ ਕੀਤੀ ਸੀ ਅ ਰੁਪਈਆਂ ਨਾਲ ਗੁਰਦਵਾਰਿਆਂ ਤੇ ਸੋਨੇ ਦੇ ਝਲਰਾਂ ਗੁੰਬਦ ਲੱਗ ਜਾਣਗੇ ਰੁਪਈਆਂ ਨਾਲ ਸੁਰਤਾ ਸੁਨਹਿਰੀ ਕਦੀ ਨਹੀਂ ਹੁੰਦੀਆਂ ਸੱਚੇ ਵੇ ਅ ਰੁਪਈਏ ਨਾਲ ਦੁਨੀਆ ਭਰ ਦੀਆਂ ਕਿਤਾਬਾਂ ਇਕੱਠੀਆਂ ਕਰ ਲੋਗੇ ਰੁਪਈਏ ਨਾਲ ਅਨੁਭਵੀ ਗਿਆਨ ਦਾ ਪ੍ਰਕਾਸ਼ ਨਹੀਂ ਹੁੰਦਾ ਰੁਪਈਏ ਦੇ ਨਾਲ ਤੂੰ ਮੈਨੂੰ ਵਕਸ਼ ਦਿਆ ਜੇ ਮੈਂ ਸ਼ਬਦ ਕਹਿਣ ਲੱਗਾ ਗੁਰੂ ਗ੍ਰੰਥ ਸਾਹਿਬ ਦੇ 10 ਰੂਪ ਲੈ ਆਉਗੇ ਪਰ ਚੇਤੇ ਰੱਖਿਓ ਰੁਪਈਏ ਨਾਲ 10 ਰੂਪਾਂ ਦਾ ਅਨੁਭਵ ਅੰਦਰ ਨਹੀਂ ਜਾ ਸਕਦਾ ਬੇਨਤੀ ਕਿਸੀ ਸ਼ਰਮ ਧਰਮ ਸਮਝ ਨਹੀਂ ਇਹ ਦੌਲਤ ਨਾਲ ਗੁਰੂ ਸਾਹਿਬ ਨੇ ਕਿਹਾ ਨਹੀਂ ਸ਼ਰਮ ਤੇ ਧਰਮ ਉਹਦੇ ਹੀ ਰਹਿੰਦਾ ਜਿਹਦੇ ਪੱਲੇ ਨਾਮ ਤਾਂ ਲਿਖੇ ਸ਼ਰਮ ਧਰਮ ਦੋ ਨਾਨਕਾ ਜੇ ਧਨ ਪੱਲੇ ਪਾਏ ਅਗਲੇ ਤੋਖ ਹੈ ਜੀ ਇਹਦਾ ਅਰਥ ਧਨ ਦਾ ਨਾਮ ਧਨ ਸ਼ਰਮ ਧਰਮ ਦੋ ਨਾਨਕਾ ਜੇ ਤਨ ਪੱਲੈ ਪਾਏ ਸੋ ਧਨ ਮਿੱਤਰ ਨਾ ਕਾਂਢੀਐ ਉਹਨੂੰ ਮਿੱਤਰ ਨਹੀਂ ਕਿਹਾ ਜਾਂਦਾ ਆਪ ਬਾਣੀ ਪੜਨ ਵਾਲੇ ਜਿੱਥੇ ਕਾਂਢੀਐ ਲਫ਼ਜ਼ ਆਉਂਦਾ ਹੈ ਨਾ ਉਹਦਾ ਅਖਰੀ ਅਰਥ ਹੁੰਦਾ ਹੈ ਕਿਹਾ ਜਾਣਾ ਕਹੀਦਾ ਏਸੀ ਪਾਠ ਕਰਨੇ ਖਾਂ ਜਿੱਥੇ ਆਵੇ ਕਾਢੀਐ ਉਹਦਾ ਅਰਥ ਹੈ ਕੱਢਣਾ ਉਹਦਾ ਅਰਥ ਖਿੱਚਣਾ ਇਥੇ ਹੈਸ ਸੋ ਤਨ ਮਿੱਤਰ ਨ ਕਾਂਢੀਐ ਉਸ ਤਾਨੂੰ ਕਦੀ ਮਿੱਤਰ ਮਤ ਬੋਲੋ ਜਿਤ ਸਿਰ ਸੋਟਾਂ ਖਾਏ ਅਗਲੀ ਤੋਕੇ ਜਿਨ ਕੈ ਪੱਲੇ ਧਨ ਵਸੈ ਇਹਦੇ ਅਰਥ ਕਰਨ ਲਈ ਬੜੀ ਸੋਚਤਾ ਚਾਹੀਦੀ ਸਬਜੈਕਟ ਨਾਮ ਲਈ ਵੀ ਧਨ ਕਹੈ ਵੈ ਗੁਰੂ ਜੀ ਸ਼ਬਦ ਨਾਮ ਲਈ ਵੀ ਧਨ ਕਹੈ ਤੇ ਦੌਲਤ ਲਈ ਵੀ ਧਨ ਕਹੈ ਸ਼ਰਮ ਧਰਮ ਦੋ ਨਾਨਕਾ ਜੇ ਧਨ ਪੱਲੇ ਪਾਇ ਇਥੇ ਧਨ ਅਰਥ ਤੇ ਨਾਮ ਧਨ ਸੋ ਤਰ ਮਿੱਤਰ ਨ ਕਾਂਢੀਐ ਜਿਤ ਸਿਰ ਚੋਟਾਂ ਖਾਇ ਇਥੇ ਧਨਦਰ ਤੇ ਦੌਲਤ ਫਿਰ ਬਚਨ ਹੈ ਕਿ ਜਿਨ ਕਾ ਪੱਲਾ ਧਨ ਵਸੈ ਇਥੇ ਧਨ ਦਾ ਅਰਥ ਫਿਰ ਦੌਲਤ ਤਿੰਨ ਕਾ ਨਾਉ ਫਕੀਰ ਫਕੀਰ ਦਰਤ ਵੈਸੇ ਮੰਗਤਾ ਕੰਗਲਾ ਭਿਖਾਰੀ ਹੈ ਜਿਸ ਕੋਲ ਕੇਵਲ ਦੁਨੀਆ ਦੀ ਦੌਲਤ ਹੈ ਮੇਰਾ ਗੁਰੂ ਨਾਨਕ ਸਾਹਿਬ ਕਹਿੰਦਾ ਉਸ ਤੋਂ ਵੱਡਾ ਮੰਗਤਾ ਕੌਣ ਹੈ ਮੈਨੂੰ ਯਾਦ ਹੈ ਕਿ ਜਦੋਂ ਬਾਬਰ ਹਜ਼ੂਰ ਨੂੰ ਮਿਲਿਆ ਨਾ ਜਨਮ ਸਾਖੀਆਂ ਨੇ ਕਈ ਸ਼ਬਦ ਬੜੇ ਵਰਤਿਆ ਵੈਸੇ ਬਾਣੀ ਚ ਨਹੀਂ ਜਿਵੇਂ ਆ ਨਾਮ ਕੁਮਾਰੀ ਨਾਨਕਾ ਨਾ ਇਹ ਇਹ ਵੀ ਜਨਮ ਸਾਖੀ ਦਾ ਬੋਲ ਹੈ ਜੀ ਇਹ ਬਾਣੀ ਨਹੀਂ ਪੋਸਤ ਭੰਗ ਅਫੀਮ ਮਦ ਉਤਰ ਜਾਏ ਪਰਵਾਦ ਇਹਦੀਆਂ ਪਹਿਲੀਆਂ 17 ਇਹ ਨੇ ਪੋਸਤ ਕੋਈ ਖਾ ਲੇ ਭੰਗ ਪੀ ਲੇ ਫੀਮ ਖਾ ਲੇ ਸ਼ਰਾਬ ਪੀ ਲੇ ਮਦਰਾ ਪੀ ਲੇ ਇਹ ਸਵੇਰ ਤੱਕ ਉਤਰ ਜਾਏਗਾ ਅਗਲੀ ਸਤਰ ਸੀ ਨਾਮ ਕੁਮਾਰੀ ਨਾਨਕਾ ਚੜੀ ਰਹਿ ਦਿਨ ਰਾਤ ਪਰ ਗੁਰਮੁਖੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਜੀ ਉਥੇ ਤੋਕ ਨਹੀਂ ਪਰ ਉਥੇ ਇੱਕ ਸਤਰ ਹੋਰ ਲਿਖੀ ਬਾਬਰ ਨੂੰ ਜਦੋਂ ਪਤਾ ਲੱਗਦਾ ਹੈ ਗੁਰੂ ਨਾਨਕ ਸਾਹਿਬ ਦਾ ਅਹਮਦਾਬਾਦ ਤੇ ਉਹ ਆਪਣੇ ਵੱਲੋਂ ਸੋਨਾ ਦੌਲਤ ਭੇਟ ਕਰਨੀ ਚਾਹੁੰਦਾ ਹੈ ਮਹਾਰਾਜ ਸੱਚੇ ਬਾਦਸ਼ਾਹ ਇਨਕਾਰ ਕਰ ਦਿੰਦੇ ਆ ਉਹ ਆਪਣੇ ਵੱਲੋਂ ਇਕੱਠੇ ਕੀਤੇ ਲੁੱਟੇ ਖਜ਼ਾਨੇ 'ਚ ਕੁਝ ਦੇਣਾ ਚਾਹੁੰਦਾ ਹੈ ਮਹਾਰਾਜ ਕਹਿੰਦੇ ਨਹੀਂ ਉਹ ਅਗਲਾ ਸ਼ਬਦ ਕਹਿੰਦਾ ਹੈ ਵੀ ਤੁਸੀਂ ਇੱਕ ਕੰਮ ਕਰੋ ਕੁਝ ਮੇਰੇ ਤੋਂ ਮੰਗੋ ਮਹਾਰਾਜ ਉਤੇ ਸ਼ਬਦ ਵਰਤੇ ਆ ਕਹਿਣ ਲੱਗੇ ਜਿਹੜਾ ਮੰਗਤਿਆਂ ਤੋਂ ਮੰਗੇ ਉਹਦੂ ਵੱਧ ਨਖਿੱਧ ਕੌਣ ਕਹੇ ਤੂੰ ਤਾਂ ਖੁਦ ਮੰਗਤਾ ਤੇ ਲਾਚਾਰ ਹੋ ਕੇ ਤੁਰਿਆ ਫਿਰਨੇ ਤੇਰੇ ਤੋਂ ਕੀ ਮੰਗਣਾ ਉਹ 217 ਦੇ ਕਹੇ ਨਾਨਕ ਸੁਣ ਬਾਬਰ ਮੀਰ ਮੈਂ ਅਰਜ਼ ਕੀਤੀ ਬਾਣੀ ਦੀਆਂ ਨਹੀਂ ਇੱਕ ਪ੍ਰਮਾਣ ਵਜੋਂ ਮੈਂ ਵਰਤ ਰਿਹਾ ਕਿ ਜਿਨ ਕਾ ਪੱਲਾ ਧਨ ਵਸੈ ਤਿਨ ਕਾ ਨੋ ਫਕੀਰ ਓ ਰਾਜੇ ਖੋ ਕੇ ਵੀ ਮੰਗਤੇ ਨੇ ਪਿਆਰਿਓ ਜਿਸ ਕੁਲ ਰੱਬ ਦਾ ਨਾਮ ਵੱਲ ਜਾਏ ਓ ਝੌਂਪੜੀ ਵਿੱਚ ਰਹਿ ਕੇ ਵੀ ਬਾਦਸ਼ਾਹ ਹੈ ਹਜ਼ੂਰ ਦਾ ਇਹ ਬਚਨ ਜੋ ਸਾਖੀ ਨੇ ਲਿਖਿਆ ਕਹਿ ਨਾਨਕ ਸੁਨ ਬਾਬਰ ਮੀਰ ਮੀਰਦਾਰ ਤੇ ਬਾਦਸ਼ਾਹ ਪਾਦਸ਼ਾਹ ਓ ਬਾਦਸ਼ਾਹ ਬਾਬਰ ਮੇਰੀ ਗੱਲ ਸੁਣ ਤੈਨੂੰ ਨਾਨਕ ਕਹਿ ਰਿਹਾ ਹੈ ਕਹਿ ਨਾਨਕ ਸੁਨ ਬਾਬਰ ਮੀਰ ਤੁਜ ਤੇ ਮੰਗੇ ਸੋ ਅਹਮਕ ਫਕੀਰ ਜਿਹੜਾ ਤੇਰੇ ਕੋਲੋਂ ਝੋਲੀ ਅੱਡ ਕੇ ਮੰਗੇਗਾ ਉਹ ਤਾਂ ਮੰਗਤਿਆਂ ਦਾ ਮੰਗਤਾ ਬਣ ਜਾਏਗਾ ਤੂੰ ਮੰਗਤਾ ਹੈ ਮੈਂ ਫਿਰ ਅਰਜ਼ ਕਰਾਂ ਪਰ ਦੂਜੇ ਪਾਸੇ ਇੱਕ ਪਖ ਹੈ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਉ ਫਕੀਰ ਉਹ ਮੰਗਤੇ ਨੇ ਬਾਬਾ ਜੀ ਨੇ ਕਿਹਾ ਜਿਨ ਕੈ ਖਿਰਦਾ ਤੂੰ ਵਸੈ ਤੇ ਇਹਨਾਂ ਰਗੁਣੀ ਫਕੀਰ ਜਿਨ੍ਹਾਂ ਦੇ ਅੰਦਰ ਤੇਰਾ ਨਾਮ ਧਨ ਵਸਜੈ ਉਹ ਗੁਣਾਂ ਦੇ ਖਜ਼ਾਨੇ ਨੇ ਅਸੀਂ ਸਵੇਰ ਤੋਂ ਵਾਚ ਰਹੇ ਹਾਂ ਗੁਰੂ ਅਰਜੁਨ ਦੇਵ ਕਹਿੰਦੇ ਨੇ ਸਿੱਖੋ ਮੈਂ ਤਨਾੜ ਬਣ ਗਿਆ ਜੀ ਮੈਂ ਅਮੀਰ ਬਣ ਗਿਆ ਵਾਂ ਤੇ ਸੱਚ ਤੁਹਾਨੂੰ ਦੱਸਾਂ ਆਹ ਭਾਵਨਾ ਵਾਲੇ ਬੈਠੇ ਹੋ ਗੁਰਮਖੋ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਮਾਣ ਕਰਿਆ ਕਰੋ ਸਪਿਰਚੁਅਲਿਟੀ ਪੱਖੋਂ ਜਿੰਨੇ ਤੁਸੀਂ ਅਮੀਰ ਹੋ ਮੈਨੂੰ ਬਖਸ਼ ਦਿਓ ਦੁਨੀਆ ਵਿੱਚ ਕੋਈ ਅਮੀਰ ਬੰਦਾ ਤੁਹਾਨੂੰ ਇੰਨਾ ਨਹੀਂ ਮਿਲੇ ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਆਪ ਜੀ ਦਾ ਬਹੁਤ-ਬਹੁਤ ਧੰਨਵਾਦ